ਉਹ ਦਾ ਵੀ ਵੈਰੀਆਂ ਨੂੰ ਦਹਿਲ ਰਹੂਗਾ। ਤੇ ਬੈਠਾ ਸਰਦਾਰ, ਅਸੀਂ ਮਾਡਲ ਪੁਰਾਣਾ, ਜੋ ਸਿੱਖਾਂ ਦਾ ਸ਼ਿੰਗਾਰ, ਕਾਲੇ ਰੰਗ ਦਾ ਬੁਲਟ।
ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਦਾ ਫਰਮਾਨ ਹੈ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਗਲੇ ਮਲੇ ਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗੜੈ ਕਾਜ। ਜਦੋਂ ਸਾਰਿਆਂ ਹੀਲਿਆਂ ਵਸੀਲਿਆਂ ਤੋਂ ਸਮਾਂ ਲੰਘ ਜਾਏ, ਫਿਰ ਸ਼ਸਤਰਧਾਰੀ ਹੋ ਕੇ ਜ਼ਾਲਮ ਨਾਲ ਟੱਕਰ ਲੈਣੀ ਪੈਂਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਬੇਅਦਬੀ ਤੋਂ ਬਾਅਦ ਖਾਲਸਾ ਕੌਮ ਦੇ ਯੋਧਿਆਂ ਨੇ AK-47 ਨਾਲ
AK-47 ਵਾਲੇ ਖਾਲਿਸਤਾਨ ਬਣਾ ਰਹੇ ਨੇ। AK-47 ਵਾਲੇ ਖਾਲਿਸਤਾਨ ਬਣਾ ਰਹੇ ਨੇ।
AK-47 ਵਾਲੇ ਖਾਲਿਸਤਾਨ ਬਣਾ ਰਹੇ ਨੇ।
ਪੰਜਾਬੀ ਸਿੰਘਾਂ ਕਰਾਈ, ਬਾਹਮਣ ਪਾਉਂਦੇ ਪੀਰ ਦੁਹਾਈ। ਪੰਜਾਬੀ ਆਗੂ ਸਿੰਘਾਂ ਕਰਾਈ, ਬਾਹਮਣ ਪਾਉਂਦੇ ਪੀਰ ਦੁਹਾਈ। ਦੀ ਗੌਰਮਿੰਟ ਘਬਰਾਈ, ਜ਼ਾਲਮ ਬੇਗੁਣ ਕਾਲੇ। AK-47 ਵਾਲੇ ਖਾਲਿਸਤਾਨ ਬਣਾਏ ਨੇ। AK-47 ਵਾਲੇ ਖਾਲਿਸਤਾਨ ਬਣਾਏ ਨੇ। AK-47 ਵਾਲੇ ਖਾਲਿਸਤਾਨ।
ਕੋਈ ਨੌਜਵਾਨ ਸੋਚਦੇ ਹੀ ਹੈ, ਫੈਕਟਰੀ ਹੜਤਾਲ ਕਿੱਥੇ ਹੋਈ ਹੈ, ਫੈਕਟਰੀ ਕਿੱਥੇ ਲੱਗੀ ਹੈ? ਆ ਜਿੱਥੇ ਚਾਰ ਤੋਂ ਪੰਜ ਪੰਜਾਬ ਦੀਆਂ ਸਾਰੇ ਸਭ ਫੈਕਟਰੀਆਂ ਨੇ।
ਐਸਪੀ ਹਰਜੀਤ ਨੇ ਕਹਿਰ ਗੁਜ਼ਾਰੇ, ਸੰਗੇ ਸਾਰੇ ਚਾਰ ਸਿੰਘ ਮਾਰੇ। ਐਸਪੀ ਹਰਜੀਤ ਨੇ ਕਹਿਰ ਗੁਜ਼ਾਰੇ, ਸੰਗੇ ਸਾਰੇ ਚਾਰ ਸਿੰਘ ਮਾਰੇ। ਸਿੰਘਾਂ ਦਿੱਤੇ ਆਨ ਦਾਰੇ, ਪੁਰ ਤੇ ਗੀਤ ਗਾਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Beantsinghazaad, ਤੁਸੀਂ ਦੇਖ ਰਹੇ ਹੋ ਲੋਕਲ ਟੀਵੀ ਨਿਊਜ਼। ਤੁਹਾਨੂੰ ਪਤਾ ਜਿਸ ਤਰ੍ਹਾਂ ਕਿ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਸ਼ਹਾਦਤ ਨੂੰ ਮੁੱਖ ਰੱਖਦਿਆਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਨੇ। ਅੱਜ ਅਸੀਂ ਦੌਲੇਵਾਲ ਦੀਆਂ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਾਡੇ ਦੋਸਤਾਂ ਨੇ, ਦੌਲੇਵਾਲ ਦੇ ਮੁੰਡਿਆਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ ਲੰਗਰ ਲਗਾਇਆ ਹੋਇਆ ਗਾ। ਆਓ ਇਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਇਹਨਾਂ ਨੂੰ ਕਿੰਨਾ ਕੁ ਚਿਰ ਹੋ ਗਿਆ ਮਤਲਬ ਲੰਗਰ ਲਾਉਂਦਿਆਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਜੋ ਵੀ ਚੈਨਲ ਦੇ ਨਾਲ ਜੁੜੀ ਹੋਈ ਹੈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੋ ਕਿ ਗੁਰੂਆਂ ਦੇ ਦਿਨ ਹੁੰਦੇ ਨੇ, ਸਾਰਿਆਂ ਨੂੰ ਅਫਸੋਸ ਦੇ ਦਿਨ ਹੁੰਦੇ ਨੇ, ਮਨਾਉਣੇ ਚਾਹੀਦੇ ਨੇ। ਜੋ ਕਿ ਅਸੀਂ ਲੰਗਰ ਦੀ ਸ਼ੁਰੂਆਤ ਕੀਤੀ ਸੀ ਪਿਛਲੇ ਸਾਲ, ਸਾਡੇ ਕੁਛ ਕੁ ਵੀਰ ਇਕੱਠੇ ਹੋਏ, ਨੌਜਵਾਨ ਵੀਰ 5-10, ਇਹ ਕਹਿੰਦੇ ਵੀ ਇੱਕ ਤਾਂ ਆਪਾਂ ਚਾਹ ਦਾ ਦੇਗਾ ਕਰ ਲੈਂਦੇ ਹਾਂ। ਅਸੀਂ ਦੋ ਪੇਟੀਆਂ ਬਿਸਕੁਟਾਂ ਦੀਆਂ ਵੀ ਲੈ ਕੇ ਆਏ ਸੀ ਪਿਛਲੇ ਸਾਲ, ਵੀ ਚਲੋ ਜਿੰਨੀ ਕੁ ਆਪਣੀ ਸਰਦਾ, ਅਸੀਂ ਦਿਹਾੜੀ ਦੱਪਾ ਕਰਨ ਵਾਲੇ ਮਜ਼ਦੂਰ ਬੰਦੇ ਹਾਂ ਸਾਰੇ, ਅਤੇ ਅਸੀਂ ਇੱਥੇ ਆ ਕੇ ਲੰਗਰ ਲਾਇਆ। ਸਾਨੂੰ ਹੌਲੀ ਹੌਲੀ ਲੋਕਾਂ ਦੇ ਪਿੰਡ ਨੇ ਸਹਿਯੋਗ ਦਿੱਤਾ। ਅਸੀਂ ਉਦੋਂ ਅਗਲੇ ਦਿਨ ਉਦੋਂ ਵੱਡਾ ਲੰਗਰ ਲਾਇਆ, ਵਧਾਇਆ ਲੰਗਰ, ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਡਾ ਪਿੰਡ ਬੜਾ ਧੰਨ ਧੰਨ ਦੇ ਯੋਗ ਹੈ, ਪਿੰਡ ਦੌਲਾ ਸਿੰਘ ਵਾਲਾ, ਜੋ ਕਿ ਸਾਰੇ ਹੀ ਸਾਨੂੰ ਸਹਿਯੋਗ ਦਿੰਦੇ ਹੈ। ਅਤੇ ਅਸੀਂ ਉਦੋਂ ਅਗਲੇ ਦਿਨ ਅਸੀਂ ਲੰਗਰ ਲਾਇਆ, ਉਦੋਂ ਵਧੀਆ ਸਾਨੂੰ ਪਿੰਡ ਨੇ ਸਾਥ ਦਿੱਤਾ, ਅਸੀਂ ਉਦੋਂ ਵਧੀਆ ਲੰਗਰ ਲਾਇਆ। ਇਸ ਸਾਲ ਅਸੀਂ ਪਿਛਲੇ ਸਾਲ ਨਾਲੋਂ ਇਸ ਸਾਲ 100 ਗੁਣਾ ਚੰਗਾ ਅਸੀਂ ਲੰਗਰ ਲਾਇਆ।
ਇਹ ਖਾਲਸਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦਿਆਂ ਨੂੰ ਫਿਰ ਇੱਥੇ?
ਇਹ ਦੂਸਰਾ ਸਾਲ ਆ ਜੀ ਸਾਨੂੰ ਲੰਗਰ ਲਾਉਂਦਿਆਂ ਨੂੰ। ਅਸੀਂ ਜਮਾਂ ਸਿੰਪਲ ਲੰਗਰ ਲਾਉਂਦੇ ਹਾਂ, ਪ੍ਰਸ਼ਾਦੇ ਪਾਣੀ ਦਾ ਅਸੀਂ ਲੰਗਰ ਲਾਉਂਦੇ ਹਾਂ, ਕੋਈ ਮਿੱਠਾ ਫਿੱਕਾ ਅਸੀਂ ਲੰਗਰ ਨਹੀਂ ਲਾਉਂਦੇ।
ਅਸੀਂ ਵੀ ਦੇਖਿਆ ਬਹੁਤ ਥਾਵੇਂ ਆਪਣੇ ਮਠਿਆਈਆਂ ਦੇ ਲੰਗਰ ਲਾ ਰੱਖੇ ਨੇ, ਜਦੋਂ ਕਿ ਇਹ ਬਹੁਤ ਵੱਡੀ ਸ਼ਹਾਦਤ ਦਾ ਦਿਨ ਆ, ਇਹ ਇੱਥੇ ਮਤਲਬ ਇਹ ਚੰਗਾ ਲੱਗਦਾ। ਤੁਸੀਂ ਲੰਗਰ ਕਾਹਦੇ ਕਾਹਦੇ ਲਾਏ ਹੋਏ ਨੇ ਫਿਰ ਇੱਥੇ?
ਅਸੀਂ ਜੀ ਇੱਥੇ ਇਕੱਲਾ ਪਰੌਂਠਿਆਂ ਦੀ ਲੰਗਰ ਲਾਇਆ, ਕਿਉਂਕਿ ਜੇ ਅਸੀਂ ਆਲੂ ਪਰੌਂਠਿਆਂ ਦਾ ਲੰਗਰ ਜੋ ਲਾਇਆ ਅਸੀਂ ਨੇ ਇੱਥੇ, ਵੀ ਸਿੰਪਲ ਰੋਟੀ ਕੋਈ ਵੀ ਇੱਥੇ ਖਾ ਸਕਦਾ ਜੀ। ਅਸੀਂ ਕੱਲ੍ਹ ਖੀਰ ਦਾ ਵੀ ਲੰਗਰ ਲਾਇਆ ਸੀ, ਅੱਜ ਸਵੇਰੇ ਵੀ ਖੀਰ ਦਾ ਲੰਗਰ ਲਾਇਆ ਸੀ। ਇਹ ਸਿੰਪਲ ਚੀਜ਼ਾਂ ਨੇ, ਅਸੀਂ ਪਕੌੜੇ ਜਾਂ ਕੋਈ ਮਠਿਆਈਆਂ ਅਸੀਂ ਨਹੀਂ ਬਣਾ ਸਕਦੇ, ਕਿਉਂਕਿ ਅਸੀਂ ਉਹਨਾਂ ਦੇ ਯੋਗ ਨਹੀਂ ਹੈ, ਚੰਗਾ ਨਹੀਂ ਲੱਗਦਾ ਮਠਿਆਈਆਂ ਖਾਂਦਿਆਂ ਨੂੰ ਆਪਦੇ ਆਪ ਨੂੰ।
ਅਸੀਂ ਸਾਊਂਡ ਵੀ ਇਸ ਕਰਕੇ ਲਾਏ ਹੋਏ ਆ ਕਿ ਕੋਈ ਵੀ ਸੇਵਾਦਾਰ ਤੋਂ ਗੱਡੀ ਵਾਲਾ ਵੀਰ ਟਪਾਉਂਦਾ ਜਾਂ ਕੋਈ ਮੋਟਰਸਾਈਕਲ ਵਾਲਾ, ਕਿ ਉਹ ਹੌਲੀ ਟਪਾ ਲੇ। ਸਾਡਾ ਜੀਅ ਨਹੀਂ ਕਰਦਾ ਸਾਊਂਡ ਲਾਉਣ ਵਾਸਤੇ। ਅਸੀਂ ਪਹਿਲਾਂ ਬਾਈਆਂ ਨੂੰ ਕਿਹਾ ਸੀ ਕਿ ਅਸੀਂ ਬਾਲਟੀਆਂ ਲਾਵਾਂਗੇ, ਕਿ ਉਹਦੇ ਨਾਲ ਵੀ ਆਪਾਂ ਸਾਰੀ ਸੰਗਤ ਨੂੰ ਰੋਕ ਸਕਦੇ ਹਾਂ ਜੀ।
ਖਾਲਸਾ ਜੀ, ਪਿੰਡ ਵੱਲੋਂ ਫਿਰ ਕਿੰਨਾ ਕੁ ਸਹਿਯੋਗ ਮਿਲਦਾ ਤੁਹਾਨੂੰ?
ਸਾਡਾ ਪਿੰਡ ਦੌਲਾ ਸਿੰਘ ਵਾਲੇ ਦਾ ਸਾਰੇ ਹੀ ਨਗਰ ਦਾ ਸਹਿਯੋਗ ਹੈ ਜੀ ਪੂਰਾ। ਜਿਹੜਾ ਅਸੀਂ ਲੰਗਰ ਲਾਇਆ ਇੱਥੇ, ਸਾਰੇ ਪਿੰਡ ਨੇ ਸਾਨੂੰ ਖੁੱਲ੍ਹਾ ਸਹਿਯੋਗ ਦਿੱਤਾ ਜੀ।
ਇਹ ਨਵੀਂ ਪੀੜ੍ਹੀ, ਮਤਲਬ ਜਿਹੜੇ ਮਤਲਬ ਮੁੰਡੇ ਵਾਲ ਕਟਾਉਂਦੇ ਨੇ ਜਾਂ ਜੋ ਵੀ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਬੱਚਿਆਂ ਨੂੰ ਇਹੀ ਕਹਿੰਦੇ ਹਾਂ ਜੀ ਵੀ ਦੇਖੋ, ਬੱਗਾ ਸਿੰਘ ਪਿੰਡ ਦੌਲਾ ਸਿੰਘ ਵਾਲਾ, ਮੈਂ ਜੀ ਖੁਦ ਅਨਪੜ੍ਹ ਬੰਦਾ, ਮੈਂ ਵੀ ਪਹਿਲਾਂ ਸਿੱਖੀ ਨਾਲ ਨਹੀਂ ਜੁੜਿਆ ਹੋਇਆ ਸੀ। ਅਸੀਂ ਸਾਰੇ ਹੀ ਨਸ਼ੇ ਪੱਤੇ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਪਤਾ ਹੈਗਾ ਨੌਜਵਾਨ ਬੰਦਿਆਂ ਨੂੰ। ਮੈਨੂੰ ਵੀ ਸਾਲ ਹੋ ਗਿਆ ਅੰਮ੍ਰਿਤ ਛਕੇ ਨੂੰ, ਪਿਛਲੇ ਸਾਲ ਮੈਂ ਅੰਮ੍ਰਿਤ ਛਕਿਆ। ਆਪਾਂ ਕਿਤੇ ਵੀ ਜਾਂਦੇ ਹਾਂ, ਚਾਹੇ ਗੁਰਦੁਆਰੇ ਜਾਓ, ਜਿੱਥੇ ਮਹਾਰਾਜ ਦੇ ਸਰੂਪ ਰੱਖੇ ਹੋਏ, ਚਾਹੇ ਡੇਰੇ ਰੱਖੇ ਹੋਏ, ਬੰਦੇ ਨੂੰ ਜਾਣਾ ਚਾਹੀਦਾ। ਜੇ ਆਪਾਂ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ ਜਾਂ ਸੁਣਨੀ ਨਹੀਂ ਆਉਂਦੀ ਤੇ ਕਿਸੇ ਤਰ੍ਹਾਂ ਦੀ ਕੋਈ ਡਾਊਟ ਆਪਣੇ ਮਨ ਦੇ ਵਿੱਚ, ਆਪਾਂ 10 ਦਿਨ 5 ਦਿਨ ਗੁਰੂ ਘਰ ਜਾਓ, ਆਪਦੇ ਆਪ ਹੀ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਹਰ ਇੱਕ ਬੰਦੇ ਦੀ।
ਸਾਥੀਓ, ਚਾਹੇ ਆਪਾਂ ਅਮਰੀਕਾ, ਕੈਨੇਡਾ, ਚਾਹੇ ਜਿੱਥੇ ਵੀ ਜਾਈਏ, ਜਿੰਨੀਆਂ ਮਰਜ਼ੀ ਤਰੱਕੀਆਂ ਕਰ ਲਈਏ, ਚਾਹੇ ਅਸੀਂ ਮੋਹਨੇ ਕਿਉਂ ਨਾ ਹੋਈਏ, ਪਰ ਸਾਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਜਿਹੜੀ ਇਹ ਸਾਡੇ ਸਿਰ 'ਤੇ ਪੱਗ ਆ ਜਾਂ ਇਹ ਦਾੜ੍ਹੀ ਹੈਗੀ, ਇਹ ਸਾਨੂੰ ਐਵੇਂ ਨਹੀਂ ਮਿਲ ਗਈ। ਐਡੇ ਐਡੇ ਜਿਹੜੇ ਆਪਾਂ ਲੰਗਰ ਲਾਉਂਦੇ ਹਾਂ, ਆਪਾਂ ਨੂੰ ਕੋਈ ਬਖਸ਼ਿਸ਼ ਹੋਈ ਹੈਗੀ। ਇਸ ਕਰਕੇ ਸਾਨੂੰ ਸਾਡੇ ਗੁਰੂਆਂ ਦਾ ਇਤਿਹਾਸ ਜਿੰਨਾ ਵੀ ਹੋ ਸਕੇ ਪੜ੍ਹਨਾ ਚਾਹੀਦਾ ਅਤੇ ਸਾਡੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ। ਹਾਂਜੀ ਬਾਪੂ ਜੀ, ਤੁਸੀਂ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ, ਜੋ ਨੌਜਵਾਨ ਬੱਚੇ ਨੇ ਜੀ, ਬਹੁਤ ਵਧੀਆ ਕੰਮ ਚਲਾ ਰਹੇ ਨੇਗੇ। 2 ਸਾਲ ਤੋਂ ਲੈ ਕੇ ਵਧੀਆ ਲੰਗਰ ਚਲਾ ਰਹੇ ਨੇਗੇ, ਵਧੀਆ ਗੁਰਸਿੱਖਾਂ ਨਾਲ ਜੁੜੇ ਹੋਏ ਨੇਗੇ, ਵਧੀਆ ਜੋ ਇਹ ਸਮਾਗਮ ਚੱਲ ਰਿਹਾ ਬੱਚਿਆਂ ਦਾ, ਵਧੀਆ ਸੋਚ ਦੇ ਨਾਲ ਮਨਾਉਂਦੇ ਨੇ ਜੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਸੀ।
ਹਾਂਜੀ, ਤੁਸੀਂ ਅਖੀਰ ਦੇ ਵਿੱਚ ਖਾਲਸਾ ਜੀ ਕੀ ਕਹਿਣਾ ਚਾਹੋਗੇ ਫਿਰ?
ਮੈਂ ਤਾਂ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਜੀ, ਜੋ ਕਿ ਕੋਈ ਵੀ ਸਿੱਖ ਹੈ, ਅੰਮ੍ਰਿਤਧਾਰੀ ਬੰਦੇ ਨੇ, ਸਾਰੇ ਗੁਰੂ ਦੇ ਲੜ ਲੱਗੇ ਹੋਏ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਨਿੱਕੇ ਨਿੱਕੇ ਬੱਚੇ ਨੇ ਉਰੇ, ਇੱਥੇ ਬੱਚੇ ਦੇਖੋ ਤੁਸੀਂ ਘੱਟੋ ਘੱਟ ਕਿੰਨੇ ਬੱਚੇ ਖੜ੍ਹੇ ਆ, ਕਿਸੇ ਨੂੰ ਸਿੱਖੀ ਬਾਰੇ ਨਹੀਂ ਪਤਾ।
ਹਾਂਜੀ।
ਕਿਉਂਕਿ ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਵੀ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ ਅਤੇ ਗੁਰੂ ਵਾਲੇ ਬਣੋ ਸਾਰੇ ਜਾਣੇ। ਸਾਰਿਆਂ ਨੂੰ ਆਪਣੀ ਹੱਥ ਚੜ੍ਹ ਕੇ ਇਹੀ ਬੇਨਤੀ ਹੈ ਕਿ ਸਾਰੇ ਗੁਰੂ ਦੇ ਸਿੰਘ ਬਣੋ, ਗੁਰੂ ਦੀਆਂ ਫੌਜਾਂ ਤਿਆਰ ਹੋ ਵੱਧ ਤੋਂ ਵੱਧ, ਜੋ ਕਿ ਆਪਣਾ ਖਾਲਸਾ ਰਾਜ ਆਪਾਂ ਕਾਇਮ ਰੱਖਣਾ ਜੀ।
ਦੇਖੋ ਦੋਸਤੋ, ਆਪਾਂ ਨੂੰ ਕੋਈ ਵੀ ਸਰਕਾਰ ਕਿਸੇ ਨਸ਼ਿਆਂ ਤੋਂ ਨਹੀਂ ਬਚਾ ਸਕਦੀ। ਇਹ ਸਾਨੂੰ ਸਾਡਾ ਸਿੱਖ ਇਤਿਹਾਸ ਜਾਂ ਸਾਡੀ ਗੁਰਬਾਣੀ ਜੇ ਆਪਾਂ ਪੜ੍ਹਾਂਗੇ ਤੇ ਸਟੱਡੀ ਕਰਾਂਗੇ ਤਾਂ ਹੀ ਆਪਾਂ ਬਚ ਸਕਾਂਗੇ। ਇਹ ਹਰ ਤਰ੍ਹਾਂ ਦੇ ਸਾਰੇ ਸ਼ਹਿਰਾਂ ਦੇ ਵਿੱਚ ਲੰਗਰ ਲੱਗੇ ਹੋਏ ਨੇ, ਸਾਰੇ ਪਿੰਡਾਂ ਦੇ ਵਿੱਚ ਲੰਗਰ ਲੱਗੇ ਹੋਏ ਨੇ ਅਤੇ ਲੱਗਣੇ ਵੀ ਚਾਹੀਦੇ ਨੇ। ਸੋ ਕੈਮਰਾਮੈਨ ਰਾਜੂ ਸਟੂਡੀਓ ਦੇ ਨਾਲ LTN Daula Singh ਵਾਲਾ।